ਹੈਲੋ ਯੂਟਿਊਬ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਣੀ ਰੈਸਪੀ ਪਾਵਾਂਗੇ ਰਾਜਮਾ। ਰਾਜਮਾ ਅਸੀਂ ਬਹੁਤ ਹੀ ਵਧੀਆ ਤੇ ਬਹੁਤ ਹੀ ਸਹੀ ਤਰੀਕੇ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਅਸੀਂ ਬਣਾਉਣਾ ਹੈ। ਵੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਰਾਜਮਾ ਧੋ ਕੇ ਤੇ ਭਿਉਂ ਕੇ ਰੱਖੇ ਸਨ। ਉਸ ਤੋਂ ਬਾਅਦ ਅਸੀਂ ਆਪਣੀ ਪੇਸਟ ਤਿਆਰ ਕੀਤੀ ਹੈ, ਅਦਰਕ, ਲਸਣ ਤੇ ਪਿਆਜ਼ ਦੀ, ਹਰੀਆਂ ਮਿਰਚਾਂ ਦੀ ਪੇਸਟ ਤਿਆਰ ਕਰਕੇ ਰੱਖ ਲਿੱਤੀ ਹੈ। ਇਹ ਸਾਡੀ ਪੇਸਟ ਟਮਾਟਰਾਂ ਦੀ ਅਸੀਂ ਇਹ ਵੀ ਬਣਾ ਕੇ ਰੱਖ ਲਿੱਤੀ ਹੈ। ਤੇ ਇਹ ਸਾਡਾ ਰਿਹਾ ਧਨੀਆ, ਹਰਾ ਧਨੀਆ ਜਿਹੜਾ ਅਸੀਂ ਸਬਜ਼ੀ ਤੋਂ ਬਾਅਦ ਪਾਣਾ ਹੈ। ਅਸੀਂ ਸਾਰੀਆਂ ਚੀਜ਼ਾਂ ਤਿਆਰ ਕਰਕੇ ਰੱਖ ਲਿੱਤੀਆਂ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਆਪਣੇ ਰਾਜਮਾਵਾਂ ਨੂੰ ਤੜਕਾ ਲਗਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਹੀ ਇਹਨੂੰ ਤੜਕਾ ਲਗਾਣਾ ਹੈ। ਇਹ ਅਸੀਂ ਰਾਜਮਾ ਉਬਾਲਣੇ ਨਹੀਂ ਹੈ, ਉਬਾਲਦੇ ਹਾਂ ਤਾਂ ਥੋੜ੍ਹਾ ਜਿਹਾ ਟੇਸਟ ਚੇਂਜ ਹੋ ਜਾਂਦਾ ਹੈ। ਇਸ ਕਰਕੇ ਅਸੀਂ ਆਪਣਾ ਰਾਜਮਾ ਤੜਕਾ ਲਗਾ ਕੇ ਬਣਾਵਾਂਗੇ ਤੇ ਬਹੁਤ ਹੀ ਸਵਾਦ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਇਹ ਕਿਸ ਤਰ੍ਹਾਂ ਦੇ ਬਣਦੇ ਆ ਤੇ ਕਿਸ ਤਰ੍ਹਾਂ ਦੇ ਖਾਣ 'ਚ ਲੱਗਦੇ ਨੇ। ਤੇ ਆਓ ਅਸੀਂ ਹੁਣ ਆਪਣਾ ਹੀ ਰੈਸਪੀ ਸ਼ੁਰੂ ਕਰੀਏ ਰਾਜਮਾ। ਆ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ, ਫਿਰ ਅਸੀਂ ਰੱਖਾਂਗੇ ਆਪਣੀ ਕੜਾਹੀ ਗਰਮ ਕਰਨ ਵਾਸਤੇ। ਸਭ ਤੋਂ ਪਹਿਲਾਂ ਅਸੀਂ ਪੂੰਝਾਂਗੇ ਆਪਣੀ ਕੜਾਹੀ, ਇਹਦੇ 'ਚ ਪਾਣੀ ਨਾ ਹੋਵੇ। ਫਿਰ ਅਸੀਂ ਆਪਣਾ ਸਰ੍ਹੋਂ ਦਾ ਤੇਲ ਪਾਵਾਂਗੇ, ਕਿਉਂਕਿ ਅਸੀਂ ਸਰਸੋਂ ਦੇ ਤੇਲ ਵਿੱਚ ਸਬਜ਼ੀ ਬਣਾਉਂਦੇ ਹਾਂ। ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਜਿਹਦੇ ਵਿੱਚ ਸਾਡਾ ਮਸਾਲਾ ਭੁੱਜ ਸਕੇ। ਆਹ ਅਸੀਂ ਦੋ ਕੜਛੀਆਂ ਪਾ ਲਿੱਤੀਆਂ ਤੇਲ ਦੀਆਂ। ਹੁਣ ਅਸੀਂ ਇਹਨੂੰ ਗਰਮ ਕਰਨ ਵਾਸਤੇ ਰੱਖ ਦਾਂਗੇ। ਜਦ ਤੱਕ ਸਾਡਾ ਤੇਲ ਗਰਮ ਨਹੀਂ ਹੁੰਦਾ, ਤਦ ਤੱਕ ਅਸੀਂ ਆਪਣਾ ਮਸਾਲਾ ਨਹੀਂ ਪਾਣਾ। ਆਹ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਧੂੰਆਂ ਮਾਰਨ ਲੱਗ ਪਿਆ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣਾ ਗ੍ਰਾਈਂਡ ਕੀਤਾ ਹੋਇਆ ਮਸਾਲਾ ਇਹਦੇ ਵਿੱਚ ਪਾ ਦਾਂਗੇ। ਹੁਣ ਸਭ ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਜੋ ਸਾਡਾ ਮਸਾਲਾ ਕੱਚਾ ਨਾ ਰਵੇ ਤੇ ਲਾਲ ਹੋ ਜਾਏ। ਜਿੰਨੀ ਦੇਰ ਤੱਕ ਇਹ ਭੁੱਜ ਕੇ ਤੇਲ ਨਹੀਂ ਛੱਡ ਦਿੰਦਾ ਤੇ ਥੋੜ੍ਹਾ ਜਿਹਾ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਅਸੀਂ ਇਸ ਤਰੀਕੇ ਭੁੰਨਣਾ ਹੈ। ਆਹ ਵੇਖੋ ਜੀ, ਮਸਾਲਾ ਸਾਡਾ ਲਾਲ ਹੋਣਾ ਸ਼ੁਰੂ ਹੋ ਗਿਆ ਹੈ ਬਿਲਕੁਲ। ਦੇਖੋ, ਬਹੁਤ ਵਧੀਆ ਤਰੀਕੇ। ਹੁਣ ਅਸੀਂ ਇਹਦੇ ਵਿੱਚ ਆਪਣਾ ਨਮਕ, ਹਲਦੀ, ਮਿਰਚ ਜੋ ਵੀ ਪਾਣਾ ਸੀ ਪਾ ਲਾਂਗੇ। ਵੇਖੋ ਕਿੰਨਾ ਜ਼ਿਆਦਾ ਸੀ ਤੇ ਕਿੰਨਾ ਥੋੜ੍ਹਾ ਜਿਹਾ ਹੋ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਲੋੜ ਅਨੁਸਾਰ ਨਮਕ ਪਾਵਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ। ਦੇਖੋ, ਸਭ ਤੋਂ ਪਹਿਲਾਂ ਅਸੀਂ ਨਮਕ ਪਾਤਾ, 2 ਚਮਚ ਨਮਕ ਪਾਏ, ਅੱਧਾ ਚਮਚ ਅਸੀਂ ਹਲਦੀ ਪਾਊਡਰ, ਜੀਰਾ ਪਾਊਡਰ, ਗਰਮ ਮਸਾਲਾ, ਥੋੜ੍ਹੀ ਜਿਹੀ ਅਸੀਂ ਪਾਵਾਂਗੇ ਕਲਰਫੁਲ ਮਿਰਚ। ਇਹ ਦੇਖੋ, ਤੇ ਇੱਕ ਅਸੀਂ ਮਸਾਲਾ ਪਾ ਦਾਂਗੇ ਆਪਣਾ, ਜਿਹਦੇ ਨਾਲ ਅਸੀਂ ਮਸਾਲਾ ਭੁੰਨਣਾ ਹੈ। ਬਹੁਤ ਵਧੀਆ ਤਰੀਕੇ ਬਣਾਣੀ ਸਬਜ਼ੀ, ਬਹੁਤ ਹੀ ਮਜ਼ਾ ਆਂਦਾ ਖਾਣ ਦਾ। ਇਹ ਦੇਖੋ ਤੁਸੀਂ, ਇੱਕ ਮਸਾਲਾ ਅਸੀਂ ਇਹ ਪਾਤਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨ ਲਵਾਂਗੇ ਤਾਂ ਜੋ ਸਾਡੇ ਵੀ ਮਸਾਲੇ ਕੱਚੇ ਨਾ ਰਹਿਣ। ਫਿਰ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਆਪਣੇ ਟਮਾਟਰ। ਇਹ ਦੇਖੋ, ਕਿੰਨਾ ਵਧੀਆ ਕਲਰ ਛੱਡ ਦਿੱਤਾ ਮਸਾਲੇ ਨੇ। ਇਹ ਹਜੇ ਪੂਰਾ ਮਸਾਲਾ ਤਿਆਰ ਨਹੀਂ ਹੋਇਆ, ਹਜੇ ਅਸੀਂ ਟਮਾਟਰ ਪਾਣੇ ਨੇ। ਇਹ ਦੇਖੋ, ਹੁਣ ਅਸੀਂ ਆਪਣੇ ਪਾਣ ਲੱਗੇ ਟਮਾਟਰ। ਹੁਣ ਅਸੀਂ ਇਹਨੂੰ ਭੁੰਨਾਂਗੇ ਦੁਬਾਰਾ, ਤਾਂ ਜੋ ਸਾਡਾ ਮਸਾਲਾ ਬਹੁਤ ਵਧੀਆ ਤਰੀਕੇ ਤੇ ਬਹੁਤ ਹੀ ਵਧੀਆ ਹੋ ਜਾਏ। ਇਹ ਦੇਖੋ, ਇਸੇ ਤਰੀਕੇ ਤੁਸੀਂ ਬਣਾਣੇ ਰਾਜਮਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦੇ ਨੇ। ਇਹਦੇ ਵਿੱਚ ਅਸੀਂ ਜ਼ਿਆਦਾ ਮਸਾਲੇ ਵੀ ਨਹੀਂ ਪਾਏ ਹੋਏ, ਜਿਹੜੇ ਲੋੜ ਅਨੁਸਾਰ, ਕੋਈ ਦੂਜੇ ਮਸਾਲੇ ਨਹੀਂ ਪਾਏ, ਕੋਈ ਮੀਟ ਮਸਾਲਾ ਨਹੀਂ ਪਾਇਆ, ਕੁਝ ਨਹੀਂ ਪਾਇਆ, ਪਰ ਇਹਦਾ ਟੇਸਟ ਫੇਰ ਵੀ ਤੁਹਾਨੂੰ ਮੀਟ ਮੁਰਗੇ ਵਰਗਾ ਹੀ ਲੱਗੇਗਾ। ਆਹ ਦੇਖੋ ਜੀ, ਮਸਾਲਾ ਸਾਡਾ ਭੁੱਜ ਚੁੱਕਾ ਹੈ ਬਹੁਤ ਵਧੀਆ ਤਰੀਕੇ। ਵੇਖੋ ਕਿੰਨੇ ਵਧੀਆ ਤਰੀਕੇ ਮਸਾਲਾ ਹੋ ਗਿਆ, ਬਹੁਤ ਹੀ ਵਧੀਆ ਬਣ ਚੁੱਕਾ ਹੈ। ਹੁਣ ਅਸੀਂ ਇਹਨੂੰ ਆਪਣੇ ਮਸਾਲੇ ਨੂੰ ਕੁੱਕਰ ਦੇ ਵਿੱਚ ਪਾ ਲਾਂਗੇ ਤੇ ਫਿਰ ਸੀਟੀਆਂ ਲਗਾ ਲਾਂਗੇ, ਕਿਉਂਕਿ ਮੈਂ ਮਸਾਲਾ ਕੁੱਕਰ 'ਚ ਨਹੀਂ ਭੁੰਨਦੀ, ਹਮੇਸ਼ਾ ਕੜਾਹੀ 'ਚ ਹੀ ਭੁੰਨਦੀ ਆ। ਆਹ ਦੇਖੋ, ਆਹ ਮੈਂ ਆਪਣੇ ਮਸਾਲੇ ਨੂੰ ਕੁੱਕਰ 'ਚ ਪਾ ਲਿੱਤਾ। ਹੁਣ ਅਸੀਂ ਆਪਣੇ ਰਾਜਮਾ ਇਹਦੇ ਵਿੱਚ ਪਾ ਲਾਂਗੇ, ਜਿਹੜੇ ਅਸੀਂ ਭਿਉਂ ਕੇ ਰੱਖੇ ਹੋਏ ਨੇ, ਉਹਨਾਂ ਨੂੰ ਪਾ ਕੇ ਤੇ ਅਸੀਂ ਸੀਟੀਆਂ ਲਗਾ ਲਾਂਗੇ। ਆਹ ਦੇਖੋ ਸਾਡੇ ਰਾਜਮਾ ਜਿਹੜੇ ਅਸੀਂ ਇਹਦੇ ਵਿੱਚ ਪਾਣ ਲੱਗੇ ਕੁੱਕਰ ਦੇ। ਆਹ ਦੇਖੋ, ਆਹ ਅਸੀਂ ਰਾਜਮਾ ਪਾ ਲਿੱਤੇ। ਹੁਣ ਸਾਨੂੰ ਜਿੰਨਾ ਕੁ ਪਾਣੀ ਚਾਹੀਦਾ ਸੀ, ਓਨਾ ਕੁ ਪਾਣੀ ਇਹਦੇ ਵਿੱਚ ਪਾ ਲਾਂਗੇ ਤੇ ਸੀਟੀਆਂ ਲਗਾ ਲਾਂਗੇ, ਤਾਂ ਜੋ ਸਾਡੇ ਰਾਜਮਾ ਬਹੁਤ ਹੀ ਵਧੀਆ ਤਰੀਕੇ ਬਣ ਸਕਣ। ਆਹ ਦੇਖੋ ਜੀ, ਆਹ ਪਾਣੀ ਅਸੀਂ ਪਾ ਲਿੱਤਾ, ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਉਸੇ ਹਿਸਾਬ ਨਾਲ ਅਸੀਂ ਪਾ ਲਿੱਤਾ ਪਾਣੀ ਆਪਣਾ। ਤੇ ਹੁਣ ਅਸੀਂ ਕੁੱਕਰ ਨੂੰ ਬੰਦ ਕਰਕੇ ਸੀਟੀਆਂ ਲਗਾ ਦਾਂਗੇ। ਇੱਕ ਵਾਰੀ ਹਿਲਾ ਦਾਂਗੇ।
ਹੁਣ ਥੋੜ੍ਹੇ ਜਿਹੇ ਬਣ ਜਾਂਦੇ ਨੇ ਤੇ ਫਿਰ ਅਸੀਂ ਤੁਹਾਨੂੰ ਦਿਖਾਨੇ ਆਂ ਕਿਸ ਤਰ੍ਹਾਂ ਦੇ ਬਣੇ ਨੇ। ਆਹ ਦੇਖੋ ਜੀ, ਬਹੁਤ ਵਧੀਆ ਰਾਜਮਾ ਬਣ ਚੁੱਕੇ। ਦੇਖੋ ਕਿਸ ਤਰੀਕੇ ਤਿਆਰ ਹੋ ਚੁੱਕੇ ਨੇ, ਬਿਲਕੁਲ ਬਣ ਚੁੱਕੇ ਨੇ। ਹੁਣ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਆਪਣਾ ਧਨੀਆ ਪਾਵਾਂਗੇ, ਜਿਹੜਾ ਅਸੀਂ ਧਨੀਆ ਕੱਟ ਕੇ ਰੱਖਿਆ ਹੈ। ਦੇਖੋ ਜੀ, ਧਨੀਆ ਕੱਟਿਆ ਹੈ। ਕੈਮਰਾ ਮੈਂ ਹੱਥ 'ਚ ਫੜਿਆ ਹੋਇਆ ਕਿਉਂਕਿ ਮੇਰਾ ਸਟੈਂਡ ਥੋੜ੍ਹਾ ਟੁੱਟਾ ਹੋਇਆ ਹੈ, ਮੈਨੂੰ ਬਹੁਤ ਮੁਸ਼ਕਲ ਆਉਂਦੀ ਹੈ, ਇਸ ਕਰਕੇ ਮੈਂ ਪੂਰੀ ਤਰ੍ਹਾਂ ਸਬਜ਼ੀ ਦਿਖਾ ਨਹੀਂ ਪਾ ਰਹੀ। ਇਹ ਅਸੀਂ ਧਨੀਆ ਪਾਤਾ। ਬਹੁਤ ਵਧੀਆ ਸਬਜ਼ੀ ਲੱਗਦੀ ਹੈ। ਦੇਖੋ ਤੁਸੀਂ ਕਿੰਨੀ ਵਧੀਆ ਸਬਜ਼ੀ ਬਣੀ ਹੋਈ ਹੈ, ਬਹੁਤ ਹੀ ਵਧੀਆ ਬਣੀ ਹੈ। ਦੇਖੋ ਤੁਸੀਂ, ਮੈਂ ਤੁਹਾਨੂੰ ਥੱਲੇ ਰੱਖ ਕੇ ਦਿਖਾ ਰਹੀ ਹਾਂ ਕਿਉਂਕਿ ਮੇਰਾ ਹੱਥ ਨਹੀਂ ਪਹੁੰਚ ਰਿਹਾ। ਬਹੁਤ ਵਧੀਆ ਬਣ ਚੁੱਕੀ ਹੈ। ਹੁਣ ਅਸੀਂ ਤੁਹਾਨੂੰ ਦਿਖਾਨੇ ਆ ਵੀ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਇਹਦਾ ਟੇਸਟ ਕੀ ਹੈ। ਇਹ ਦੇਖੋ, ਬਹੁਤ ਵਧੀਆ ਬਣ ਚੁੱਕੀ ਹੈ। ਵੇਖੋ ਕਿੰਨੀ ਵਧੀਆ ਬਣ ਚੁੱਕੀ ਹੈ, ਬਹੁਤ ਹੀ ਵਧੀਆ ਕਲਰ ਆਇਆ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਤੁਹਾਨੂੰ ਮੇਰੇ ਰਾਜਮਾ ਬਣਾਏ ਹੋਏ ਚੰਗੇ ਲੱਗੇ ਹੋਣ, ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Bye YouTube family, bye.